ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਹੀ ਠੰਡ ਸ਼ੁਰੂ ਹੋ ਗਈ ਤੇ ਨਾਲ ਜੀ ਪਰੌਂਠੇ ਤੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਵੀ ਸ਼ੁਰੂ ਹੋ ਗਈਆਂ, ਪਰ ਜੇ ਕੋਈ ਵੀ ਪਰੌਂਠਾ ਬਣਾਉਣੇ ਆ, ਬਿਨਾਂ ਚਟਨੀ ਤੋਂ ਬਿਲਕੁਲ ਨਹੀਂ ਵਧੀਆ ਲੱਗਦਾ। ਤੇ ਇੱਕ ਵਾਰੀ ਤੁਸੀਂ ਅੱਜ ਮੇਰੇ ਸਿੰਪਲ ਜਿਹੇ ਤਰੀਕੇ ਦਾ ਪਰੌਂਠਾ ਤੇ ਉਹਦੇ ਨਾਲ ਬਹੁਤ ਹੀ ਮਜ਼ੇਦਾਰ ਜੀ ਇਹ ਚਟਨੀ ਬਣਾ ਕੇ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਟੇਸਟੀ ਇਹ ਚਟਨੀ ਬਣਦੀ ਹੈ ਤੇ ਨਾਲ ਹੀ ਪਰੌਂਠਾ। ਆਪਾਂ ਲਏ ਜੀ ਉਬਲੇ ਹੋਏ ਆਲੂ, ਉਹਨਾਂ ਨੂੰ ਮੈਸ਼ ਕਰ ਲਿਆ, ਵਿੱਚ ਪਾਇਆ ਪਿਆਜ਼, ਚਾਰ ਪੰਜ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਪਾਇਆ ਧਨੀਆ, ਨਮਕ, ਮਿਰਚ, ਕਾਲੀ ਮਿਰਚ, ਜੀਰਾ ਪਾਊਡਰ, ਚਾਟ ਮਸਾਲਾ, ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ, ਸਾਰੀਆਂ ਚੀਜ਼ਾਂ ਤੁਸੀਂ ਮਿਕਸ ਕਰ ਦਿਓ। ਚਾਹੇ ਇੱਥੇ ਹੱਥ ਵਰਤ ਲਿਓ ਜਾਂ ਸਪੂਨ ਨਾਲ ਕਰ ਲਿਓ, ਵੈਸੇ ਹੱਥਾਂ ਨਾਲ ਬਹੁਤ ਜ਼ਿਆਦਾ ਵਧੀਆ ਮਿਕਸ ਹੁੰਦਾ। ਫਿਰ ਇਹਦੇ ਉੱਪਰ ਪਾਇਓ ਜੀ ਤੁਸੀਂ ਮੇਥੀ, ਕਿਉਂਕਿ ਇਹਦੇ ਨਾਲ ਖੁਸ਼ਬੂ ਬੜੀ ਸੋਹਣੀ ਆਉਂਦੀ ਹੈ। ਇਹ ਹੋ ਗਿਆ ਜੀ ਆਪਣੇ ਪਰੌਂਠੇ ਦਾ ਸਮਾਨ ਤਿਆਰ। ਤੇ ਹੁਣ ਬਣਾਵਾਂਗੇ ਆਪਾਂ ਚਟਨੀ। ਮਜ਼ੇਦਾਰ ਜੀ ਚਟਨੀ ਲਈ ਤਿੰਨ ਚਾਰ ਕਲੀਆਂ ਲਈਆਂ ਲਸਣ ਦੀਆਂ, ਇੱਕ ਲਿਆ ਜੀ ਆਪਾਂ ਪਿਆਜ਼, ਤਿੰਨ ਚਾਰ ਲਵਾਂਗੇ ਸੁੱਕੀਆਂ ਲਾਲ ਮਿਰਚਾਂ, ਤਿੰਨ ਚਾਰ ਲਈਆਂ ਜੀ ਆਪਾਂ ਹਰੀਆਂ ਮਿਰਚਾਂ, ਅੱਧਾ ਪਾਵਾਂਗੇ ਵਿੱਚ ਟਮਾਟਰ। ਉਸ ਤੋਂ ਬਾਅਦ ਇਹਨੂੰ ਕਰਾਂਗੇ ਜੀ ਚੌਪ। ਜਦੋਂ ਹੀ ਇਹਨੂੰ ਇੱਕ ਮਿੰਟ ਤੱਕ ਤੁਸੀਂ ਚੌਪ ਕਰ ਲਿਆ, ਇਸ ਤਰੀਕੇ ਦਾ ਹੋ ਜਾਊਗਾ। ਪਰ ਇਹਨੂੰ ਤੁਸੀਂ ਕਿਸੇ ਵੀ ਚੌਪਰ ਵਿੱਚ ਹੀ ਚੌਪ ਕਰਨਾ, ਗ੍ਰੈਂਡ ਨਹੀਂ ਕਰਨਾ। ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਵਾਂਗੇ ਆਪਾਂ ਰਾਈ ਚਿੱਬੜ, ਜਿਹੜੇ ਆਪਾਂ ਢਾਈ ਸੌ ਗ੍ਰਾਮ ਲਏ ਹੈ। ਜੇ ਤੁਸੀਂ ਜ਼ਿਆਦਾ ਲਏ ਤਾਂ ਉਸ ਹਿਸਾਬ ਦਾ ਸਮਾਨ ਪਾ ਲਿਓ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਨਮਕ, ਰੰਗ ਵਾਲੀ ਮਿਰਚ, ਤਿੱਖੀ ਮਿਰਚ ਨਾ ਪਾਇਓ ਕਿਉਂਕਿ ਪਹਿਲਾਂ ਹੀ ਆਪਾਂ ਮਿਰਚਾਂ ਪਾਤੀਆਂ। ਅੱਧਾ ਚਮਚ ਪਾਇਆ ਜੀ ਆਪਾਂ ਜੀਰੇ ਦਾ, ਪਰ ਇਹ ਜੀਰਾ ਜਿਹੜਾ ਭੁੱਜਿਆ ਹੋਇਆ ਨਹੀਂ ਸੀ। ਉਸ ਤੋਂ ਬਾਅਦ ਜੀ ਇਹਨੂੰ ਬੰਦ ਕਰਕੇ ਆਪਾਂ ਫੇਰ ਚੌਪ ਕਰਾਂਗੇ ਤੇ ਬਹੁਤ ਹੀ ਜਲਦੀ ਵਿੱਚ ਬਹੁਤ ਹੀ ਵਧੀਆ ਚਟਨੀ ਤਿਆਰ ਹੋ ਜੂਗੀ। ਦੇਖੋ ਜੀ ਇਹਦਾ ਕਲਰ ਵਗੈਰਾ ਕਿੰਨਾ ਸੋਹਣਾ ਆਇਆ, ਕੁੰਡੇ ਦੀ ਚਟਨੀ ਵਰਗੀ ਇਹ ਚਟਨੀ ਤੁਹਾਡੀ ਬਣੂਗੀ ਤੇ ਨਾਲੇ ਝਟਪਟ ਵਿੱਚ ਤਿਆਰ ਹੋ ਜੂਗੀ। ਉਸ ਤੋਂ ਬਾਅਦ ਜੀ ਆਪਾਂ ਇਹਦੇ ਲਈ ਪਾਵਾਂਗੇ ਬਹੁਤ ਹੀ ਵਧੀਆ ਜਿਹਾ ਰਾਇਤਾ, ਜਿਹੜਾ ਬੜੇ ਸਿੰਪਲ ਤਰੀਕੇ ਨਾਲ ਸਾਰੇ ਪਾਉਂਦੇ ਆ, ਕਿਉਂਕਿ ਅੱਜ ਆਪਾਂ ਬਹੁਤ ਹੀ ਸਿੰਪਲ ਜਿਹਾ ਸਮਾਨ ਤਿਆਰ ਕੀਤਾ, ਜਿਹਦੇ ਵਿੱਚ ਲਏ ਜੀ ਆਪਾਂ ਆਲੂ, ਭੁੱਜਿਆ ਹੋਇਆ ਜੀਰਾ, ਇੱਕ ਲਈ ਹੈ ਹਰੀ ਮਿਰਚ ਜਿਹਨੂੰ ਬਿਲਕੁਲ ਛੋਟਾ ਛੋਟਾ ਕੱਟ ਲੈਣਾ। ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਇਹਦੇ ਵਿੱਚ ਪਾਵਾਂਗੇ ਆਪਾਂ ਹਲਕੇ ਜਿਹੇ ਮਸਾਲੇ, ਜਿਹਦੇ ਵਿੱਚ ਨਮਕ, ਰੰਗ ਵਾਲੀ ਮਿਰਚ, ਥੋੜ੍ਹਾ ਜਿਹਾ ਜੀਰਾ ਪਾਊਡਰ, ਚਾਟ ਮਸਾਲਾ, ਚਾਹੋ ਤਾਂ ਤੁਸੀਂ ਕਾਲੀ ਮਿਰਚ ਦਾ ਪਾਊਡਰ ਵੀ ਪਾ ਲਿਓ। ਉਸ ਤੋਂ ਬਾਅਦ ਜੀ ਇਹਨੂੰ ਮਿਕਸ ਕਰਿਓ ਤੇ ਆਪਣਾ ਜਿਹੜਾ ਆਲੂਆਂ ਦਾ ਰਾਇਤਾ ਉਹ ਵੀ ਤਿਆਰ ਹੋ ਗਿਆ, ਚਟਨੀ ਤਿਆਰ ਹੋ ਗਈ। ਚਾਹੋ ਤੇ ਇਹਦੇ ਉੱਪਰ ਹਰਾ ਧਨੀਆ ਪਾ ਲਿਓ, ਜੋ ਤੁਹਾਡਾ ਦਿਲ ਕਰੇ ਵਿੱਚ ਮਿਕਸ ਕਰ ਲਿਓ। ਤੇ ਇਹਨਾਂ ਚੀਜ਼ਾਂ ਦੇ ਨਾਲ ਆਪਣਾ ਸਾਰਾ ਕੁਝ ਤਿਆਰ ਹੋ ਗਿਆ। ਤੇ ਜਿਹੜੀ ਮੇਨ ਚੀਜ਼ ਸੀ ਉਹ ਰਹਿ ਗਈ ਆਪਣਾ ਪਰੌਂਠਾ। ਹੁਣ ਕੀਤਾ ਜੀ ਆਪਾਂ ਦੇਸੀ ਘਿਓ ਨੂੰ ਗਰਮ ਤੇ ਬਣਾਵਾਂਗੇ ਗਰਮਾ ਗਰਮ ਜਿਹਾ ਪਰੌਂਠਾ। ਆਪਾਂ ਆਪਣੇ ਕੰਮ ਵਿੱਚ ਬਿਜੀ ਸੀ ਕਿਉਂਕਿ ਬੱਚਿਆਂ ਨੂੰ ਸਵੇਰ ਨਾਸ਼ਤਾ ਦੇਣਾ ਸੀ, ਪਰ ਬੱਚੇ ਆਪਣੇ ਕੰਮਾਂ ਵਿੱਚ ਬਿਜੀ ਸੀ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਲੜਾਈ ਵੀ ਜ਼ਰੂਰੀ ਹੈ। ਸਾਰਿਆਂ ਦੇ ਘਰੇ ਇੰਜ ਹੁੰਦਾ ਹੀ ਹੋਊਗਾ। ਫਿਰ ਆਪਾਂ ਲਿਆ ਜੀ ਇੱਕ ਪੇੜਾ, ਵੱਡਾ ਸਾਰਾ ਤੁਸੀਂ ਪੇੜਾ ਲੈ ਲਿਓ, ਆਟਾ ਬਿਲਕੁਲ ਸੌਫਟ ਗੁੰਨਿਓ ਤੇ ਉਹਨੂੰ ਵਿਚਾਲੋ ਥੋੜ੍ਹਾ ਜਿਹਾ ਮੋਟਾ ਰੱਖਿਓ, ਸਾਈਡਾਂ ਤੋਂ ਪਤਲਾ ਬੇਲ ਲਿਓ। ਫਿਰ ਇਹਦੇ ਵਿੱਚ ਲਗਾਇਓ ਦੇਸੀ ਘਿਓ ਹੈ ਜਿਹੜਾ ਉਹ ਖੂਬ ਸਾਰਾ, ਕਿਉਂਕਿ ਉਹਦੇ ਨਾਲ ਬੜਾ ਹੀ ਜ਼ਿਆਦਾ ਟੇਸਟੀ ਬਣਦਾ। ਤੇ ਵਿੱਚ ਖੂਬ ਸਾਰਾ ਹੀ ਭਰਾਂਗੇ ਜੀ ਆਪਾਂ ਸਮਾਨ। ਆਪਣੇ ਤਰੀਕੇ ਦਾ ਤੁਸੀਂ ਇਹਨੂੰ ਫੋਲਡ ਕਰ ਲਿਓ, ਜਿਹੜੀ ਮਰਜ਼ੀ ਸ਼ੇਪ ਦੇ ਦਿਓ, ਪਰ ਹੱਥਾਂ ਨਾਲ ਇਸ ਤਰੀਕੇ ਨਾਲ ਜ਼ਰੂਰ ਕਰਿਓ, ਕਿਉਂਕਿ ਜਿਹੜੇ ਆਲੂ ਹੈ ਚੰਗੀ ਤਰ੍ਹਾਂ ਸਾਰੇ ਪਰੌਂਠੇ ਵਿੱਚ ਚਲੇ ਜਾਂਦੇ ਆ ਤੇ ਬੜਾ ਹੀ ਵਧੀਆ ਇਹ ਬਣਦਾ ਹੈਗਾ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਹੌਲੀ ਹੌਲੀ ਬੇਲ ਲੈਣਾ ਹੈਗਾ ਤੇ ਫਿਰ ਤਵੇ ਤੇ ਲਗਾਵਾਂਗੇ ਦੇਸੀ ਘਿਓ, ਤੇ ਉਸੇ ਤਰ੍ਹਾਂ ਹੀ ਜਿਵੇਂ ਤੁਸੀਂ ਪਰੌਂਠੇ ਬਣਾਉਣੇ ਆ ਜ਼ਰੂਰ ਬਣਾਇਓ, ਪਰ ਇਸ ਤਰੀਕੇ ਨਾਲ ਬਣਾਓਗੇ ਬਿਲਕੁਲ ਨਹੀਂ ਫਟਿਆ ਨਾ ਚਕਲੇ ਨਾਲ ਲੱਗਿਆ, ਬੜਾ ਹੀ ਵਧੀਆ ਇਹ ਆਲੂ ਦਾ ਪਰੌਂਠਾ ਬਣਦਾ। ਬਹੁਤ ਜ਼ਿਆਦਾ ਸਿੰਪਲ ਤਰੀਕਾ ਬਣਾਉਣ ਦਾ, ਪਰ ਇਹਦੇ ਨਾਲ ਜਿਹੜਾ ਵੀ ਅੱਜ ਆਪਾਂ ਸਮਾਨ ਤਿਆਰ ਕੀਤਾ ਬਹੁਤੇ ਕਰਦੇ ਹੋਣਗੇ, ਠੀਕ ਹੈ। ਜਿਹੜੇ ਨਹੀਂ ਕਰਦੇ ਬਈ ਉਹ ਕਰਕੇ ਜ਼ਰੂਰ ਖਾਇਓ, ਕਿਉਂਕਿ ਇਸ ਤਰੀਕੇ ਨਾਲ ਬਣਾ ਕੇ ਪਰੌਂਠੇ ਜਦੋਂ ਆਪਾਂ ਖਾਂਦੇ ਆ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਤੇ ਹੁਣ ਜਲਦੀ ਜਲਦੀ ਤੁਸੀਂ ਚਟਨੀ ਤਿਆਰ ਕਰੋ ਤੇ ਇਹ ਪਰੌਂਠਾ ਬਣਾ ਕੇ ਖਾਓ। ਵੈਸੇ ਵੀ ਸਰਦੀ ਹੈ ਤੇ ਜ਼ਿਆਦਾ ਤੋਂ ਜ਼ਿਆਦਾ ਘਰਾਂ ਵਿੱਚ ਨਾਸ਼ਤੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਰੌਂਠੇ ਬਣਦੇ ਆ, ਕੋਈ ਮਰਜ਼ੀ ਪਰੌਂਠਾ ਹੋਵੇ ਪਰ ਚਟਨੀ ਜ਼ਰੂਰ ਹੋਵੇ ਨਾਲ। ਤੇ ਇਹ ਤਰੀਕਾ ਅਪਣਾ ਕੇ ਜ਼ਰੂਰ ਦੇਖਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਖਾਓ, ਇੰਜੋਏ ਕਰੋ ਤੇ ਜਲਦੀ ਜਲਦੀ ਬੱਚਿਆਂ ਲਈ ਬਣਾਓ ਇਹ ਪਰੌਂਠੇ ਲਈ ਸਾਰਾ ਸਮਾਨ, ਕਿਉਂਕਿ ਵਿਚਾਰੇ ਜਦੋਂ ਪੜ੍ਹਾਈ ਦੇ ਨਾਲ ਲੜਾਈ ਕਰਦੇ ਆ ਤਾਂ ਭੁੱਖ ਡਬਲ ਲੱਗਦੀ ਹੈ, ਕਿਉਂਕਿ ਸਭ ਦੇ ਐਗਜ਼ਾਮ ਚੱਲ ਰਹੇ ਆ, ਬੱਚੇ ਜ਼ਿਆਦਾਤਰ ਸਕੂਲਾਂ ਤੋਂ ਘਰੇ ਹੀ ਹੁੰਦੇ ਆ। ਇਸੇ ਲਈ ਟਰਾਈ ਜ਼ਰੂਰ ਕਰਿਓ ਜੀ। ਧੰਨਵਾਦ।